ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੈਠੇ ਹਾਂ ਇੱਕ ਆਪਣੇ ਘਰ ਪਰਿਵਾਰ ਦੇ ਵਿੱਚ ਪਿੰਡ ਮਾਛੀਕੇ, ਮਾਛੀਵਾਲਾ, ਪਿੰਡ ਮਾਛੀਵਾਲੇ ਬੈਠੇ ਹਾਂ, ਜਿਹੜਾ ਕਿ ਅੰਮ੍ਰਿਤਸਰ ਜ਼ਿਲ੍ਹੇ ਦਾ ਅਜਨਾਲੇ ਏਰੀਏ ਦੇ ਇਹ ਪਿੰਡ ਨੇ, ਜਿੱਥੇ ਪਾਣੀ ਨੇ ਵੱਡੀ ਮਾਰ ਮਾਰੀ ਹੈ। ਆਪਣੇ ਮਾਲਵੇ ਦੇ ਵਿੱਚੋਂ ਜਿਹੜੇ ਟਰੈਕਟਰ ਆਏ ਹੋਏ ਨੇ, ਇਹਨਾਂ ਭਰਾਵਾਂ ਦੀ ਮਦਦ ਵਾਸਤੇ ਜਿਹੜਾ ਆਪਾਂ ਸ਼ੁਰੂ ਤੋਂ ਲੈ ਕੇ ਇੱਥੇ ਰੈਕੀ ਕਰੀ, ਇੱਥੇ ਦੇਖਣ ਆਏ ਸੀ, ਆਪਣੀ ਸੂਬਾ ਟੀਮ ਆਈ ਸੀ ਨਾਲ, ਆਪਾਂ ਸਾਰੇ ਆਏ ਹਾਂ ਕਿ ਕਿੰਨੀ ਭਰਾਵਾਂ ਨੂੰ ਮਾਰ ਪਈ ਹੈ, ਕੀ ਲੋੜ ਹੈ ਤੇ ਆਪਾਂ ਕਦੋਂ ਕਦੋਂ ਮਦਦ ਕਰੀਏ। ਉਦੋਂ ਜਿਹੜਾ ਟੀਚਾ ਮਿਥਿਆ ਗਿਆ ਵੀ ਆਪਾਂ ਸਾਥੀਓ ਪਹਿਲਾਂ ਇੱਥੋਂ ਦੇਖ ਕੇ ਗਏ ਸੀ ਕਿ ਜਦੋਂ ਪਾਣੀ ਉੱਤਰ ਗਏ, ਭਰਾ ਜਦੋਂ ਆਪਣੇ ਘਰਾਂ 'ਚ ਵਾਪਸ ਪਰਤ ਗਏ, ਇਹਨਾਂ ਦੇ ਆਪਾਂ ਚੁੱਲ੍ਹੇ ਚੱਲਦੇ ਕਰਨੇ ਆ, ਜੇ ਕੱਪੜੇ ਬਿਸਤਰੇ ਖਰਾਬ ਹੋਏ ਇਹਨਾਂ ਭਰਾਵਾਂ ਦੀ ਉਹ ਮਦਦ ਕਰਨੀ ਹੈ ਸਾਡੇ ਪਰਿਵਾਰਾਂ ਦੀ। ਉਦੋਂ ਬਾਅਦ ਦੇ ਵਿੱਚ ਫਿਰ ਆਪਾਂ ਇਹਨਾਂ ਦੇ ਪਸ਼ੂਆਂ ਦਾ ਸੋਚਣਾ, ਤੂੜੀ ਲੈ ਕੇ ਆਏ ਆ, ਚਾਰਾ ਹਰ ਚਾਰ ਆਇਆ। ਫਿਰ ਆਪਾਂ ਨੇ ਉਸ ਤੋਂ ਬਾਅਦ ਦੇ ਵਿੱਚ ਕਣਕ ਦੀ ਬਿਜਾਈ ਤੱਕ ਦਾ ਜਿਹੜਾ ਜੁੰਮਾ ਉੱਟਿਆ, ਉਹਦੇ ਵਾਸਤੇ ਆਪਾਂ ਪਹਿਲਾਂ ਬੀਜ ਦੇ ਕੇ ਗਏ ਆ, ਫਿਰ 12 ਭੂੰਗ ਤੂੜੀ ਦੇ ਆਏ। ਅੱਜ ਵੀ ਆਪਾਂ ਜਿਹੜੀ ਲਾਸਟ ਆਪਾਂ ਇਹ ਕਹਿੰਦੇ ਕਿ ਅਸੀਂ ਵਾਹਣ ਪੱਧਰ ਕਰਨ ਵਾਸਤੇ ਆਪਣਾ ਲਗਭਗ ਮਾਲਵੇ ਚੋਂ ਜਿਹੜਾ ਸੰਗਰੂਰ ਜ਼ਿਲ੍ਹੇ ਦੀ ਗੱਲ ਕਰ ਲਈਏ, ਲਗਭਗ 100 ਤੋਂ 125 ਟਰੈਕਟਰ ਜਿਹੜਾ ਆਇਆ ਹੋਇਆ, ਉਹਨਾਂ ਦੇ ਵਿੱਚੋਂ ਅੱਜ ਅਸੀਂ ਸਾਰਾ ਦਿਨ ਜਿਹੜਾ ਕੰਮ ਕੀਤਾ ਹੈ, ਉਹ ਰਾਵੀ ਦਰਿਆ ਤੋਂ ਪਾਰ ਜਾ ਕੇ ਪੁਲ ਲੰਘ ਕੇ ਤੁਸੀਂ ਦੇਖਿਆ, ਉੱਥੋਂ ਵੀਡੀਓ ਪਈਆਂ ਨੇ, ਉਹ ਦਰਿਆ ਮੂਸਾ ਪਿੰਡ ਹੈ, ਉਹਦੇ ਵਿੱਚ ਆਪਾਂ ਨੇ ਅੱਜ ਸਾਰਾ ਦਿਨ ਉੱਥੇ ਕੰਮ ਕੀਤਾ ਹੈ। ਤੇ ਜਿਹੜਾ ਕੱਲ੍ਹ ਦਾ ਕੰਮ ਹੈ, ਉਹ ਕੱਲ੍ਹ ਦਾ ਕੰਮ ਆਪਾਂ ਇੱਥੇ ਮਾਛੀ ਵਾਲੇ ਪਿੰਡ ਦੇ ਵਿੱਚ ਕਰਨਾ। ਇੱਥੇ ਆਪਣੇ 10 ਟਰੈਕਟਰ ਆਏ ਹੋਏ ਆ, ਆਪਣੇ ਦਿੜਬੇ ਬਲਾਕ ਦੇ ਟਰੈਕਟਰ ਨੇ ਸੱਤ, ਤੇ ਇੱਧਰਲੇ ਪਾਸੇ ਪ੍ਰਧਾਨ ਜੀ ਬੈਠੇ ਨੇ ਬੱਲਰੇ ਪਿੰਡ ਤੋਂ, ਮੂਨਕ ਬਲਾਕ ਦੇ ਜਿਹੜੇ ਇਹਨਾਂ ਇਕੱਲੇ ਬੱਲਰੇ ਪਿੰਡ ਤੋਂ ਤਿੰਨ ਟਰੈਕਟਰ ਇਹਨਾਂ ਦੇ ਨੇ। ਆਪਣੇ 10 ਟਰੈਕਟਰ ਅੱਜ ਇੱਥੇ ਖੜ੍ਹੇ ਆ। ਆਹ ਪ੍ਰਧਾਨ ਜੀ ਸਾਡੇ ਭਰਾ ਪਰਮਜੀਤ ਸਿੰਘ ਹੋਰੀ, ਬਾਪੂ ਜੀ ਇੱਧਰ ਬੈਠੇ ਆ, ਇਹਨਾਂ ਦੇ ਘਰੇ ਆਪਾਂ ਰੁਕੇ ਆ। ਬੜਾ ਆਨੰਦ ਆਇਆ ਸਾਨੂੰ ਭਰਾਵਾਂ ਦੀ ਜਿਹੜੀ ਇਹ ਸੋਚਿਆ ਜਾਂਦਾ ਕਿ ਕੁਦਰਤ ਨੇ ਮਾਰ ਮਾਰੀ, ਉਹ ਕੁਦਰਤ ਨੇ ਨਹੀਂ ਮਾਰੀ, ਮਾਰਨ ਵਾਲੇ ਇਨਸਾਨ ਨੇ। ਕੁਦਰਤ ਨੇ ਤਾਂ ਸਾਨੂੰ ਇੰਨੀ ਦੂਰੋਂ ਲਿਆ ਕੇ ਇੱਥੇ ਮਿਲਾਇਆ ਤੇ ਬਿਠਾਇਆ, ਲੰਗਰ ਪ੍ਰਸ਼ਾਦਾ ਛਕਿਆ। ਬਾਕੀ ਸਾਡਾ ਕੋਈ ਆਪਣਾ ਇੱਥੋਂ ਦਿਖਾਉਣਾ ਇਹ ਮਕਸਦ ਨਹੀਂ ਕਿ ਅਸੀਂ ਆਪਣੇ ਆਪ ਨੂੰ ਦਿਖਾਉਣੇ ਆ ਜਾਂ ਅਸੀਂ ਕੀ ਕਰਦੇ ਆ ਕੀ ਨਹੀਂ ਕਰਦੇ। ਭਰਾਵੋ, ਅਸੀਂ ਇੰਨਾ ਕੁ ਸੁਨੇਹਾ ਜ਼ਰੂਰ ਦਿੰਦੇ ਆ, ਕਿਉਂਕਿ ਜਿਹੜੇ ਸਾਡੇ ਲੋਕਾਂ ਨੇ, ਸਾਡੇ ਪੰਜਾਬ ਨੇ, ਸਾਡੇ ਬਾਹਰ ਬੈਠੇ ਸਾਥੀਆਂ ਨੇ ਜੋ ਵੀ ਆਪਣੀ ਕਿਰਤ ਕਮਾਈ ਚੋਂ ਤਿਲ ਫੁੱਲ ਜਿਹੜਾ ਦਾਨ ਕੀਤਾ ਹੈ, ਉਹ ਜਿਹੜੇ ਪਹੀਏ ਸਾਨੂੰ ਪਾ ਕੇ ਤੋਰੇ ਆ, ਉਹ ਪਹੀਏ ਅਸੀਂ ਇੱਥੇ ਉਹਨਾਂ ਦੇ ਸਹਾਰੇ ਰੁੜ ਕੇ ਜੋ ਵੀ ਦਾਨ ਕੀਤਾ, ਉਹ ਆਪਣੇ ਲੋਕਾਂ ਦੇ ਵਿੱਚ, ਆਪਣੇ ਭਰਾਵਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਅਸੀਂ ਇੱਥੇ ਤੱਕ ਪਹੁੰਚਾ ਰਹੇ ਹਾਂ ਤੁਹਾਡੇ ਸੇਵਾਦਾਰ ਬਣ ਕੇ। ਇਸ ਕਰਕੇ ਕਹਿੰਦੇ ਹਾਂ ਸਾਥੀਓ, ਵੱਧ ਚੜ੍ਹ ਕੇ ਤੁਸੀਂ ਬੜਾ ਦਾਨ ਦਿੱਤਾ ਹੈ, ਬੜਾ ਆਪਣੀਆਂ ਕਿਰਤ ਕਮਾਈਆਂ ਚੋਂ ਆਪਣੇ ਭਰਾਵਾਂ ਦੇ ਨਾਲ ਖੜ੍ਹੇ ਹੋਣ ਵਾਸਤੇ ਹਿੱਸਾ ਪਾਇਆ। ਇਸ ਕਰਕੇ ਸਾਥੀਓ, ਪਰਵਾਹ ਨਾ ਮੰਨਿਓ। ਅਸੀਂ ਇੱਥੇ ਵੀ ਸਾਡੇ ਪਰਿਵਾਰਾਂ ਨੂੰ ਕਹਿੰਦੇ ਹਾਂ, ਵੱਧ ਚੜ੍ਹ ਕੇ ਜਿੰਨੇ ਕੁ ਸਾਥੋਂ ਹੋ ਸਕਿਆ ਜਿੰਨੀ ਤੁਹਾਡੀ ਜ਼ਰੂਰਤ ਹੋਈ, ਅਸੀਂ ਉਹ ਜ਼ਰੂਰਤ ਮੁਤਾਬਕ ਆਪਣਾ ਵੱਧ ਚੜ੍ਹ ਕੇ ਇੱਧਰੋਂ ਪਹੁੰਚਣ ਦੀ ਤੁਹਾਡੇ ਕੋਲੇ ਕੋਸ਼ਿਸ਼ ਕਰਾਂਗੇ। ਤੁਹਾਡਾ ਬਹੁਤ ਧੰਨਵਾਦ। ਸਾਡੀ ਬਹੁਤ ਸੇਵਾ ਜਿਹੜੇ ਸਾਡੇ ਆਪਣੇ ਪਰਿਵਾਰਾਂ ਚੋਂ ਕੀਤੀ ਆ, ਆਪਣੇ ਸਮਝ ਕੇ ਅਸੀਂ ਇੱਥੇ ਬੈਠੇ ਹਾਂ। ਇਸ ਕਰਕੇ ਸਾਥੀਓ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਤੁਸੀਂ ਵੀ ਖਾਸ ਕਰਕੇ ਮਾਲਵੇ ਵਾਲੇ ਸਾਡੇ ਸਾਥੀ ਜਿਹੜੇ ਆਏ ਹੋ, ਆਪਣਾ ਕੀਮਤੀ ਕੰਮ, ਕੀਮਤੀ ਸਮਾਂ ਛੱਡ ਕੇ, ਆਪਣੀਆਂ ਫਸਲਾਂ ਖੇਤਾਂ 'ਚ ਖੜ੍ਹੀਆਂ ਛੱਡ ਕੇ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।